ਹਾਂ, ਇਹ ਸਰ ਅਲਟਰਨੇਟਿਵ ਹੁਣ ਕਿਸਾਨ ਸਰ ਇਹਦੀ ਡਿਮਾਂਡ ਘੱਟ ਕਰਦੇ, ਹਰ ਕੋਈ ਕਹਿੰਦਾ ਮੈਨੂੰ ਡੀਏਪੀ ਚਾਹੀਦੀ ਹੈ।
ਇਹ ਨਾਲ ਫਿਰ ਦੂਜਾ ਸਮਾਨ ਦਿੰਦੇ ਇਹਦੇ ਨਾਲ?
ਕੋਈ ਨਹੀਂ ਸਰ, ਅਸੀਂ ਚੈੱਕ ਕਰਕੇ ਜੇ ਕੋਈ ਉਹਦਾ ਸ਼ਿਕਾਇਤ ਸਰ।
ਨਹੀਂ, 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 ਇਹਨਾਂ ਦੇ ਖਿਲਾਫ ਹੀ ਕਰੋ, ਪਰ ਇਹਦਾ ਦੇਖੋ ਇਹਨਾਂ ਦੇ ਕਿੱਥੋਂ ਲਿਆਂਦਾ ਮਾਲ, ਇਹਨਾਂ ਦਾ ਚੈੱਕ ਕਰੋ ਸਰ।
ਠੀਕ ਹੈ ਸਰ।
ਹਾਂ, ਕਿੱਥੋਂ ਆਇਆ, ਕਿੰਨਾ ਆਇਆ, ਲੀਗਲ ਕਿੰਨਾ, ਗੈਰ ਕਾਨੂੰਨੀ ਕਿੰਨਾ।
ਠੀਕ ਹੈ।
ਹਾਂ, ਚੈੱਕ ਕਰਕੇ ਉਹਦੀ ਰਿਪੋਰਟ ਬਣਾ ਕੇ ਦਿਓ ਮੈਨੂੰ।
Right sir.
ਹਾਂ, ਇਹਨਾਂ ਦੇ ਖਿਲਾਫ ਕਾਰਵਾਈ ਕਰੀਏ। ਹਾਂ, ਕੀ ਆ?
ਸਰ, ਇਹ ਯੂਰੀਆ।
ਇਹ?
ਸਰ, ਇਹ ਪੋਟਾਸ਼ ਹੈ।
ਅੱਛਾ, ਇਹ ਕਿਹੜੀ, ਅੱਗੇ ਕਿਹੜੀ ਆ? ਹੈਂ?
ਸਰ, ਇਹ ਯੂਰੀਆ, ਦੱਸੋ ਜੀ ਕੀ ਕੀ।
ਡੀਏਪੀ ਕਿੱਥੇ ਆ?
ਡੀਏਪੀ ਸਰ ਲੱਗੇ।
ਆਹ ਜਿਹੜੀ?
ਹਾਂਜੀ, ਹਾਂਜੀ।
ਕਿੰਨੀ ਬੋਰੀ ਆ?
ਇਹ ਹੁਣ ਨਹੀਂ, 200 ਬੋਰੀ ਹੋਣੀ।
200 ਬੋਰੀ ਤੁਹਾਡੀ ਹੈਗੀ ਆ, ਕਾਊਂਟਿੰਗ ਹੈਗੀ, ਕਿੰਨੀ ਆਈ ਇਹਨਾਂ ਨੂੰ?
ਸਰ, ਇਹਨਾਂ ਨੂੰ ਸਰ ਇਹਨਾਂ ਕੋਲ ਹੋਲਸੇਲ ਦਾ ਸਰ, ਜਦੋਂ ਰੈਕ ਲੱਗਦਾ ਸਰ, ਜਿੰਨੀ ਇਹਨਾਂ ਨੂੰ ਜ਼ਿਲ੍ਹੇ ਵੱਲੋਂ ਐਲੋਕੇਸ਼ਨ ਹੁੰਦੀ ਕੰਪਨੀ ਵੱਲੋਂ, ਇਹ ਸਰ 100-100, 150-150 ਕਰਕੇ ਡਿਸਟ੍ਰੀਬਿਊਟਰ ਨੂੰ ਭੇਜ ਦਿੰਦੇ, ਇੱਕ ਲਿਸਟ ਸਾਨੂੰ ਭੇਜ ਦਿੰਦੇ, ਇੱਕ ਚੀਜ਼ ਸਾਨੂੰ ਭੇਜ ਦਈਦੀ ਹੈ। ਹਾਂ। ਹਾਂ ਸਰ, ਉਹਦੇ
ਨਹੀਂ, ਨਹੀਂ, ਜੇ ਇਹਨਾਂ ਨੇ ਪੂਰੀ ਭੇਜੀ ਹੈ ਤੇ ਇਹਨਾਂ ਕੋਲ ਪਈ ਕਿੱਦਾਂ?
ਨਹੀਂ ਸਰ, ਸਾਡਾ ਰਿਟੇਲ ਦਾ ਵੀ ਹੈਗਾ ਨਾ ਫਾਰਮਰ ਨੂੰ।
ਹਾਂ।
ਰਿਟੇਲ ਦਾ ਵੀ ਹੈਗਾ ਨਾ, ਫਾਰਮਰ ਨੂੰ ਸਿੱਧੀ ਵੀ ਦੇਈ ਦੀ।
ਅੱਛਾ।
ਹਾਂਜੀ।
ਨਹੀਂ, ਇਹਨਾਂ ਦਾ ਪੂਰਾ ਯਾਰ ਪਤਾ ਕਰੋ।
ਠੀਕ ਹੈ ਸਰ।
ਕਿਉਂਕਿ ਥੱਲੇ ਤੇ ਦੂਜੇ ਦੁਕਾਨਾਂ ਵਾਲੇ ਕਹੀ ਜਾਂਦੇ, ਕਿੱਥੇ ਕਿੱਥੇ ਭੇਜਦੇ ਤੁਸੀਂ?
ਸਰ, ਇਹ ਥਰੂ ਰਮਦਾਸ ਤੱਕ ਜਾਂਦੀ ਸਰ।
ਰਮਦਾਸ ਵਾਲੇ ਛੋਟੀਆਂ ਦੁਕਾਨਾਂ ਵਾਲੇ ਤਾਂ ਰੌਲਾ ਪਾਈ ਜਾਂਦੇ ਵੀ ਸਾਨੂੰ ਦਿੰਦੇ ਨਹੀਂ ਜੀ।
ਸਰ, ਉਹ ਰੇਟ ਹੀ ਘੱਟ ਲੱਗਦੇ ਨਾ ਪ੍ਰਾਈਵੇਟ।
ਚੈੱਕ ਕਰਵਾ ਲੈਂਦੇ ਸਰ।
ਨਹੀਂ, ਨਹੀਂ, ਚੈੱਕ ਕਰਾਓ ਇਹਨੂੰ।
ਠੀਕ ਹੈ।
ਹਾਂ, ਚੈੱਕ ਕਰਾਓ। ਯੂਰੀਆ ਵੇਖੋ ਕਿੰਨੀ ਸੀ ਇਹਨਾਂ ਨੂੰ ਅਲਾਟਮੈਂਟ, ਕਿੰਨੀ ਤੇ ਕਿੰਨੀ ਆਈ ਹੈ।
ਦੱਸੋ ਕਿੰਨੀ?
ਇਹਨਾਂ ਦੀ ਜਿਹੜੀ ਅਲਾਟਮੈਂਟ ਆ, ਇਸ ਕੰਪਨੀ ਨੂੰ ਕਿੰਨੀ ਖਾਦ ਮਿਲਦੀ ਆ, ਉਹ ਮੈਨੂੰ ਲਿਖ ਕੇ ਦਿਓ।
ਠੀਕ ਹੈ।
ਤੇ ਇਹ ਕਿੰਨੀ ਪਈ ਆ, ਇਹਦੀ ਕੈਲਕੂਲੇਸ਼ਨ ਕਰ ਲਓ।
Right sir.
ਠੀਕ ਹੈ।
ਠੀਕ ਹੈ?
ਠੀਕ ਹੈ।
ਹਾਂ, ਇਹਨਾਂ ਕੋਲ ਪਈ ਕਿੰਨੀ ਆ, ਇਹਨੂੰ ਮਿਲਣੀ ਕਿੰਨੀ ਚਾਹੀਦੀ ਹੈ।
ਠੀਕ ਹੈ।
ਸਮਝੇ ਮੇਰੇ ਦੋਵਾਂ ਦਾ?
ਸਮਝ ਗਿਆ ਸਰ।
ਜਿੰਨਾ ਇਹਨਾਂ ਕੋਲ ਸਰਕਾਰੀ ਹੋਲਸੇਲ ਦਾ ਹੈਗਾ, ਓਨਾ ਇੱਕ ਵੱਖਰਾ, ਤੇ ਜਿੰਨਾ ਇਹ ਮਤਲਬ ਰਿਟੇਲ ਆ, ਦੋਵਾਂ ਦਾ ਕਰਕੇ ਦਿਓ।
ਕੋਈ ਰਿਪੋਰਟ ਬਣਾ
ਠੀਕ ਹੈ ਨਾ? ਇਹਨੂੰ ਐਦਾਂ ਕਰੋ ਨਾ, ਓਨਾ ਚਿਰ ਇਹਨੂੰ ਮਤਲਬ ਇੱਥੇ ਜਾਂ ਤਾਂ ਆਪਣਾ ਬੰਦਾ ਪਾ ਲਓ ਜਾਂ ਇਹਨੂੰ ਲੋਕ ਲਾ ਲਓ, ਆਪ ਗਿਣਤੀ ਕਰੋ ਇੱਥੇ।
ਠੀਕ, ਠੀਕ।
ਹਾਂ, ਹਾਂ, ਇੱਕ ਬੰਦਾ ਪਾਓ, ਆਪਣਾ ਬੰਦਾ ਕਿੱਥੇ ਕੋਈ?
ਕੋਈ ਨਹੀਂ ਸਰ, ਅਸੀਂ ਲਾ
ਹਾਂ?
ਡਿਪਾਰਟਮੈਂਟ ਦੇ ਸਾਰੇ।
ਡਿਪਾਰਟਮੈਂਟ ਦੇ ਨਾ ਹੁਣੇ ਲੱਗ ਜਾਓ, ਇਹਨਾਂ ਦੀ ਸਾਰੀ ਗਿਣਤੀ ਕਰੋ।
ਠੀਕ ਹੈ।
ਟੋਟਲ ਖਾਦ।